ਮਲੇਰਕੋਟਲੇ ਦੇ ਵਿੱਚ ਲਗਾਤਾਰ ਜਿਹੜੀ ਹੈਗੀ ਆ ਗੜੇਮਾਰੀ ਹੋਣੀ ਸ਼ੁਰੂ ਹੋ ਗਈ ਤੇ ਕਾਫੀ ਜ਼ਿਆਦਾ ਤੇਜ਼ ਹਵਾਵਾਂ ਨੇ ਜਿਹੜੀਆਂ ਉਹ ਚੱਲ ਰਹੀਆਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਜਿਹੜਾ ਹੈਗਾ ਕਾਫੀ ਥਾਵਾਂ ਤੇ ਜਿਹੜਾ ਹੈਗਾ ਪਾਣੀ ਭਰ ਚੁੱਕਿਆ ਤੇ ਹਵਾਵਾਂ ਨੇ ਜਿਹੜੀਆਂ ਕਾਫੀ ਤੇਜ਼ ਹੋ ਚੁੱਕੀਆਂ ਨੇ ਤੇ ਕਾਫੀ ਜ਼ਿਆਦਾ ਜਿਹੜੀ ਰਾਹਤ ਹੈ ਕਿਸਾਨਾਂ ਨੂੰ ਮਿਲੂਗੀ ਇਸ ਦੇ ਨਾਲ। ਪਾਣੀ ਦੀ ਜਿਹੜੀ ਹੈਗੀ ਆ ਹੁਣ ਕਾਫੀ ਜ਼ਿਆਦਾ ਜਿਹੜੇ ਹੈਗੇ ਲੋਕਾਂ ਨੂੰ ਇਸ ਭਾਵੇਂ ਕਿ ਗਰਮੀ ਕਾਫੀ ਜ਼ਿਆਦਾ ਪੈ ਰਹੀ ਸੀ, ਗਰਮੀ ਤੋਂ ਵੀ ਕਾਫੀ ਜ਼ਿਆਦਾ ਜਿਹੜੀ ਹੈਗੀ ਆ ਰਾਹਤ ਮਿਲੀ ਆ। ਕਾਫੀ ਜ਼ਿਆਦਾ ਲੋਕ ਨੇ ਜਿਹੜੇ ਇਸ ਨੂੰ ਜਿਹੜਾ ਕਾਫੀ ਜ਼ਿਆਦਾ ਫਾਇਦੇਮੰਦ ਭਾਵੇਂ ਕਿ ਕਿਸਾਨਾਂ ਵਾਸਤੇ, ਭਾਵੇਂ ਕਿ ਡਾਕਟਰਾਂ ਵੱਲੋਂ ਵੀ ਦੱਸਿਆ ਜਾ ਰਿਹਾ ਕਿ ਬਿਮਾਰੀਆਂ ਤੋਂ ਕਾਫੀ ਜ਼ਿਆਦਾ ਜਿਹੜੀ ਲੋਕਾਂ ਨੂੰ ਵੀ ਰਾਹਤ ਮਿਲੂਗੀ। ਕਾਫੀ ਜ਼ਿਆਦਾ ਫਾਇਦਾ ਜਿਹੜਾ ਹੈਗਾ ਇਸ ਬਰਸਾਤ ਤੋਂ ਹੋ ਰਿਹਾ। ਲਗਾਤਾਰ ਜਿਹੜੀ ਹੈਗੀ ਹੈ ਬਾਰਿਸ਼ ਜਿਹੜੀ ਭਾਵੇਂ ਕਿ ਰੁਕ ਰੁਕ ਕੇ ਹੋ ਰਹੀ ਹੈ, ਕਾਫੀ ਜ਼ਿਆਦਾ ਜਿਹੜਾ ਲੋਕਾਂ ਨੂੰ ਇਸ ਬਾਰਿਸ਼ ਦਾ ਫਾਇਦਾ ਜਿਹੜਾ ਕਿ ਨਜ਼ਰ ਆਇਆ। ਕਿੰਨਾ ਕੁ ਗੜੇਮਾਰੀ ਹੋਈ ਹੈ ਜੀ ਅੱਜ?
ਹਾਂਜੀ, ਕਾਫੀ ਗੜੇਮਾਰੀ ਹੋਈ ਹੈ ਜੀ। ਮੀਂਹ ਵੀ ਕਾਫੀ ਪਿਆ ਅਤੇ ਹਵਾ ਵੀ ਬਹੁਤ ਤੇਜ਼ ਚੱਲੀ ਹੈ। ਮੌਸਮ ਦਾ ਬਹੁਤ ਫਰਕ ਪੈ ਗਿਆ ਜੀ।
ਕਿੰਨੀ ਕੁ ਗਰਮੀ ਸੀ ਪਹਿਲਾਂ?
ਸਵੇਰੇ ਗਰਮੀ ਸੀ ਜੀ, ਕਾਫੀ ਗਰਮੀ ਸੀ ਜੀ, ਬਹੁਤ ਜ਼ਿਆਦਾ ਗਰਮੀ ਸੀ ਅਤੇ ਹੁਣ ਰਾਹਤ ਮਿਲੀ ਹੈ ਜੀ, ਵਧੀਆ ਰਾਹਤ ਮਿਲੀ ਹੈ।
ਬਿਲਕੁਲ ਜੀ, ਕਿਸਾਨਾਂ ਨੂੰ ਵੀ ਲੱਗਦਾ ਫਾਇਦਾ ਹੋਊਗਾ ਜੀ? ਹਾਂ ਜੀ। ਹੈ ਜੀ, ਕੀ ਕਹੋਗੇ ਕਿੰਨਾ ਕੁ ਜ਼ਿਆਦਾ ਜਿਹੜਾ ਕਿਸਾਨਾਂ ਨੂੰ ਫਾਇਦਾ ਹੋਊਗਾ, ਕਿਉਂਕਿ ਹੁਣ ਜਿਹੜੀਆਂ ਖੇਤ ਪਾਣੀ ਵੀ ਦੇਣਾ ਸੀ?
ਕਿਸਾਨਾਂ ਨੂੰ ਜੀ ਬਹੁਤ ਬਹੁਤ ਫਾਇਦਾ ਹੋਊ ਜੀ ਮੀਂਹ ਦਾ। ਹਾਂ, ਬਾਕੀ ਜਿਹੜੇ ਮੰਡੀਆਂ 'ਚ ਕਣਕ ਪਈ ਆ, ਥੋੜ੍ਹਾ ਉਹਦਾ ਨੁਕਸਾਨ ਹੋਊਗਾ, ਬਾਕੀ ਕਿਸਾਨਾਂ ਨੂੰ ਬਹੁਤ ਫਾਇਦਾ ਹੋਊਗਾ।
ਮੰਡੀਆਂ 'ਚ ਕਣਕ ਪਈ ਆ?
ਮੰਡੀਆਂ 'ਚ ਕਣਕ ਪਈ ਆ।
ਬਿਲਕੁਲ ਜੀ, ਭਾਵੇਂ ਕਿ ਦੱਸਿਆ ਗਿਆ ਕਿ ਹਜੇ ਕੁਝ ਜਿਹੜੀ ਹੈਗੀ ਆ ਫਸਲਾਂ ਮੰਡੀਆਂ ਦੇ ਵਿੱਚ ਪਈ ਆ, ਉਹ ਕਿਸਾਨਾਂ ਦਾ ਭਾਵੇਂ ਕਿ ਆੜਤੀਆਂ ਦਾ ਹੋਵੇ ਤਾਂ ਕੁਛ ਨਾ ਕੁਛ ਨੁਕਸਾਨ ਹੈ, ਪਰ ਜ਼ਿਆਦਾਤਰ ਇਸ ਬਾਰਿਸ਼ ਤੋਂ ਲਾਇਆ ਜਾਂਦਾ ਕਿ ਕਾਫੀ ਜ਼ਿਆਦਾ ਜਿਹੜਾ ਹੈਗਾ ਕਿਸਾਨਾਂ ਨੂੰ ਤੇ ਆਮ ਲੋਕਾਂ ਨੂੰ ਜਿਹੜਾ ਫਾਇਦਾ ਹੋਊਗਾ ਤੇ ਬਿਮਾਰੀਆਂ ਤੋਂ ਰਾਹਤ ਮਿਲੇਗੀ। ਮਲੇਰਕੋਟਲਾ ਤੋਂ PTC news ਲਈ ਜਮੀਲ ਖੇੜੀਵਾਲਾ।